ਇੱਦਾਂ ਹੀ ਮਾੜਾ ਜਿਹਾ ਮੈਂ ਤੇ ਪਾਉਣਾ ਹੀ ਆ ਤੈਨੂੰ।
ਇਹ ਕਿਹੜਾ ਪਲਟਦਾ ਨਾ, ਥੱਲੇ ਹੁੰਦਾ ਵਾ, ਉਹਦੇ ਉੱਪਰ ਤੱਕ ਥੱਲੇ ਵੱਜਦਾ।
ਪਤਾ ਨਹੀਂ ਪਤਾ ਇੰਨਾ। ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਅੱਜ ਦੀਪ ਹੁਣਾਂ ਦੀ ਐਨੀਵਰਸਰੀ ਆ, ਆਪਾਂ ਉੱਥੇ ਜਾ ਰਹੇ ਹਾਂ ਅੱਜ। ਟਾਈਮ ਹੋ ਗਿਆ ਇੱਕ ਵਜੇ ਦਾ ਦੁਪਹਿਰ ਦੇ, ਤੇ ਉਹ ਕਹਿੰਦਾ ਬਾਈ ਤਿੰਨ ਚਾਰ ਵਜੇ ਕੇਕ ਕੱਟਣਾ, ਤੁਸੀਂ ਆਇਓ ਪਹਿਲਾਂ। ਤੇ ਬਾਕੀ ਗੈਸਟ ਆਏ ਹੋਏ ਨੇ ਉੱਧਰ, ਤੇ ਅਸੀਂ ਵੀ ਚੱਲਦੇ ਹਾਂ ਤਿਆਰ ਸ਼ਿਆਰ ਹੋ ਕੇ। ਦਸਤਾਰ ਆਪਾਂ ਬੰਨ੍ਹ ਲਈ ਤੇ ਬਾਕੀ ਡਰੈਸ ਵੇਖਦੇ ਹਾਂ ਕਿਹੜੀ ਪਾਉਣੀ, ਕੁੜਤਾ ਪਜਾਮਾ ਪਾਉਂਦੇ ਹਾਂ ਕਿ ਪੈਂਟ ਸ਼ਰਟ ਪਾਉਂਦੇ ਹਾਂ। ਦੇਖ ਕੇ ਫਿਰ ਰੈਡੀ ਸ਼ੈਡੀ ਹੋ ਰਹੀ ਹੈ, ਫਿਰ ਤੁਹਾਨੂੰ ਮਿਲਦੇ ਹਾਂ ਰੈਡੀ ਸ਼ੈਡੀ ਹੋ ਕੇ। ਲਓ ਜੀ, ਰੈਡੀ ਸ਼ੈਡੀ ਆਪਾਂ ਹੋ ਗਏ ਆ ਤੇ ਕਿੰਨੇ ਵੀ ਰੈਡੀ ਹੋਣ ਡਈ ਹੈ। ਲਓ ਜੀ, ਕਾਫੀ ਟਾਈਮ ਲਾ ਕੇ ਹੋ ਗਏ ਤਿਆਰ। ਬੜਾ ਟਾਈਮ ਲਾਇਆ ਤਿਆਰ ਹੋਣ ਲੱਗਿਆ। ਹਾਂ,
ਹੂੰ।
ਦੋ ਵੱਜ ਹੀ ਗਏ ਤਕਰੀਬਨ। ਦੇਖੋ, ਚਲੋ ਫਿਰ ਚੱਲੀਏ। ਹਾਂ ਲਓ ਜੀ, ਬਹਿ ਗਏ ਆਪਾਂ ਗੱਡੀ 'ਚ। ਚਲੋ ਚੱਲੀਏ, ਰੱਬ ਦਾ ਨਾਂ ਲਈਏ, ਕੱਢੀਏ ਗੱਡੀ ਬਾਹਰ। ਮੈਂ ਵੀ ਕਰਤਾ ਗੇਟ ਬੰਦ। ਆਜੋ ਆਜੋ, ਬੜੇ ਚਿਰ ਦਾ ਉਡੀਕਣ ਡਿਆ ਮੈਂ, ਤਿਆਰ ਹੋ ਗਿਆ। ਚਲੋ ਵੀ ਰਸਤੇ 'ਚ ਦੇਖਦੇ ਹਾਂ, ਕੋਈ ਲੈ ਜਾਂਦੇ ਆ ਉਹਦੇ ਵਾਸਤੇ ਕੁਛ ਗਿਫਟ ਸ਼ਿਫਟ ਵਗੈਰਾ, ਹੈ ਨਾ।
ਜੈਕਟ ਦਿਖਾ ਦਾਂਗੇ।
ਦਿਖਾਓ
ਇਹ ਸਿੰਪਲ ਜੀ ਫੋਟੋ।
ਕਿੱਥੋਂ ਲੈਣਾ ਗਿਫਟ ਆਪਾਂ।
ਇਹਦੇ ਚ ਵੀ ਲਾਈਟ ਜਗਦੀ।
ਇਹਦੇ ਨਹੀਂ, ਇਹਦੇ ਚ ਨਹੀਂ ਹੈਗੀ ਲਾਈਟ, ਉਹਨਾਂ ਚ ਹੈਗੀ।
ਅੱਛਾ, ਇਹ 'ਚ ਨਹੀਂ ਹੈਗੀ ਲਾਈਟ ਨਾ। ਇਹੋ ਹੀ ਗਿਫਟ ਹੁਣ, ਗਿਫਟ ਗਿਫਟਾਂ ਦਾ ਇਦਾਂ ਹੀ ਆ ਕਰਨਾ। ਇਹ 'ਚ ਫਿਰ ਫੁੱਲ ਵੀ ਉੱਪਰ ਰੱਖਿਆ ਜਾਂਦਾ ਨਾ ਭਾਜੀ, ਹਨਾ?
ਹਾਂਜੀ।
ਕੀ ਕਹਿੰਦੇ,
ਆਹ ਲੈ ਲਓ ਹੁਣ।
ਇਹ ਸ਼ੋਅ ਪੀਸ ਰੱਖਣੇ ਇਹੋ ਹੀ ਕੰਮ ਆਉਣੇ ਛੋਟੇ ਮੋਟੇ।
ਆਹ ਇੱਕ ਲੈ ਲਓ।
ਫਰੈਸ਼ਨਰ ਹੈ, ਆਪਣੇ ਆਪ ਹੀ ਪਰਫਿਊਮ ਖਿਲਾਰਦਾ।
ਅੱਛਾ ਅੱਛਾ, ਪਰਫਿਊਮ ਪਾਉਂਦਾ ਆਟੋਮੈਟਿਕ ਆਪੇ।
ਹਾਂਜੀ।
ਇਹ 'ਚ ਪਰਫਿਊਮ ਹੁੰਦਾ ਫਿਰ?
ਹਾਂਜੀ, ਵਿੱਚ ਹੀ ਇਹਦੇ, ਦੇਖੋ ਲੈ, ਵਿੱਚ ਹੀ ਇਹਦੇ।
ਅੱਛਾ, ਫਿਰ ਚੇਂਜ ਕਰਨਾ ਚੇਂਜ ਹੋ ਜਾਂਦਾ ਫਿਰ।
ਹਾਂਜੀ ਹਾਂਜੀ।
ਤੇ ਇਹਦੇ ਚ ਹੋਰ ਵੀ ਕਲਰ ਆ ਕਿ ਇੱਕੋ ਹੀ?
ਨਹੀਂ, ਕਲਰ ਐ ਟਾਈਮ ਇਹੋ ਰਹਿ ਗਿਆ ਜੀ।
ਇਹ ਦੱਬਣਾ ਪੈਂਦਾ ਕਿ ਆਟੋਮੈਟਿਕ ਆਪੇ ਕਰਦਾ ਕੰਮ ਇਹ?
ਇਹ ਆਪਣੇ ਆਪ ਹੀ ਕਰਨਾ, ਇਹਦੇ ਨਾ ਟਾਈਮਿੰਗ ਲੱਗੀ ਹੋਈ ਆ।
ਅੱਛਾ ਅੱਛਾ
ਚਾਲੀ ਮਿੰਟ ਦੀ ਆ, ਵੀਹ ਮਿੰਟ ਦੀ ਆ, ਦਸ ਮਿੰਟ ਦੀ।
ਅੱਛਾ, ਰੂਮ ਵਾਸਤੇ ਰੂਫ ਹੈ ਨਾ, ਰੂਮ ਫਰੈਸ਼ਨਰ, ਠੀਕ।
ਹਾਂਜੀ, ਰੂਮ ਫਰੈਸ਼ਨਰ ਆ।
ਦੇਖੋ ਫਿਰ ਕਿਹੜਾ ਲੈਣਾ, ਚੱਲੀਏ ਫਿਰ ਲੈ ਕੇ। ਗਿਫਟ ਆਪਣਾ ਹੋ ਗਿਆ ਪੈਕ। ਚਲੋ ਜੀ, ਗਿਫਟ ਆਪਾਂ ਲੈ ਲਿਆ। ਇਹਦੇ ਕਿੰਨੇ ਤਿਤਲੀਆਂ ਵੀ ਲੈ ਕੇ ਲਾ ਲਈਆਂ ਵੇ ਹੈਂ।
ਚਲੋ
ਤੇ ਆ ਮੈਂ ਫਰੋਕ ਆਪਣੀ ਮੰਗਵਾਈ ਸੀ ਜਿਹੜੀ ਮੈਂ ਪਾਈ ਹੋਈ ਹੈ, ਕਿਵੇਂ ਦੀ ਲੱਗਦੀ ਪਈ ਡਰੈਸ?
ਚਲੋ ਵੀ ਚਲੋ, ਆ ਜਾਓ। ਗੱਡੀ ਲਾਤੀ ਬਾਹਰ, ਇੱਧਰ ਲਾਉਣ ਵਾਸਤੇ ਜਗ੍ਹਾ ਘੱਟ ਵਾ, ਪਰ ਭੀੜੀ ਆ ਤੇ ਫਿਰ ਲੰਘਣਾ ਔਖਾ ਹੋ ਜਾਂਦਾ। ਅਸੀਂ ਪਹੁੰਚ ਗਏ ਹਾਂ ਘਰੇ, ਸਾਰੇ ਤਿਆਰ ਸ਼ਿਆਰ ਨਹੀਂ ਹੋਏ ਅਜੇ, ਕੋਈ ਵੀ ਨਹੀਂ ਹੈਗਾ ਘਰੇ। ਅੱਛਾ ਮੰਮੀ, ਲੈ ਵੀ ਤੇ ਡੈਕੋਰੇਸ਼ਨ ਬੜੀ ਵਧੀਆ ਕੀਤੀ, ਕਿਆ ਬਾਤ, ਸੋਹਣੀ ਕੀਤੀ ਡੈਕੋਰੇਸ਼ਨ ਵੈਸੇ ਨਾ। ਅਸੀਂ ਆਪਾਂ ਪਹੁੰਚ ਗਏ ਹਾਂ ਘਰੇ।
ਵੀ ਡੈ- ਡੈਡੀ ਜੀ ਹੁਣੀ ਕਿੱਥੇ ਚੱਲੇ ਆ?
ਪਤਾ ਨਹੀਂ, ਮੈਂ ਤੈਨੂੰ ਪਤਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ, ਇਹ ਕੀ ਹੁੰਦਿਆ ਵਾ?
ਕੋਈ ਨਹੀਂ, ਫਿਰ ਕੀ।
ਉਹ ਮਿਲਣਾ ਮਿਲਣਾ ਕਿਹਨੂੰ? ਉਹਨੇ ਮਿਲਣਾ ਕਿਹਨੂੰ? ਉਹ ਤੁਹਾਨੂੰ ਮਿਲਣਾ ਮਿਲਣਾ ਕਿਹਨੂੰ ਹੀ ਦੀਦੀ ਨੇ ਤੇ ਦੀਦੀ ਉਧਰ ਮਿਲਣਾ ਪਿਆ ਤੇ ਮੰਮੀ
ਚਲੋ ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ।
ਹੋਰ ਸੁਣਾਓ?
ਵਧੀਆ ਵਧੀਆ।
ਇਹ ਪਤਾ ਕੀ ਕਹਿੰਦਾ ਫੋਨ ਕਰਕੇ, ਮੰਮੀ ਡੈਡੀ ਕਿਤੇ ਚੱਲੇ, ਤਿਆਰ ਹੋਏ ਤੇ ਛੇਤੀ ਕੇਕ ਕੱਟਣਾ, ਆ ਜਾਓ।
ਐਵੇਂ ਮੈਂ ਨਹੀਂ ਕਿਹਾ ਵੀ ਵੀ ਡੈਡੀ ਹੁਣਾਂ ਕਿਤੇ ਜਾਣਾ ਹੈ, ਇਹ ਝੂਠ ਹੈ।
ਕਿਹਾ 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 ਤੂੰ ਕਿਹਾ।
ਕਿਹਨੇ ਕਿਹਾ ਭਲਾ? ਉਹ ਨਹੀਂ, ਉਹ ਤੇ ਫਿਰ ਮੈਂ ਉਦਾਂ ਨਹੀਂ, ਮੈਂ ਇਹ ਗੱਲ ਕਹੀ, ਮੈਂ ਕਿਹਾ ਵੀ ਛੇਤੀ ਕੇਕ ਕੱਟਣਾ, ਆ ਜਾਓ। ਮੈਂ ਕਿਹਾ ਕਿੰਨਾ ਟਾਈਮ ਤੁਸੀਂ ਕਰਤਾ ਹੈ, ਏਦਾਂ ਕਿਹਾ ਹੈ।
ਮੈਨੂੰ ਪਤਾ ਹੈ ਝੂਠ ਬੋਲਦਾ ਹੁੰਦਾ।
ਪਰ ਵਧਾਈਆਂ ਤੈਨੂੰ ਹੈ ਸਾਡੇ ਵੱਲੋਂ ਦੁਬਾਰਾ ਤੋਂ ਇੱਕ ਵਾਰੀ।
ਤੁਹਾਨੂੰ ਬਹੁਤ ਬਹੁਤ ਭਾਜੀ।
ਤੇ ਤੂੰ ਅੱਜ ਗੰਡੇ
ਠੰਡ ਨਾ ਲੱਗੇ, ਮੇਰੀ ਭੈਣ ਵੇਲੇ ਠੀਕ ਨਹੀਂ ਨਾ ਹੈਗੀ ਤੇ ਉਹ ਅਜੇ ਇਹ ਠੰਡ ਜਾਂਦਿਆਂ ਦੀ ਨਾ ਇਹ ਕਰ ਦਿੰਦੀ ਕੰਮ ਖਰਾਬ।
ਹੋਰ ਠੀਕ ਸਭ?
ਬਸ ਠੀਕ।
ਅੱਛਾ, ਕੇਕ ਤੋਂ ਪਹਿਲਾਂ ਗਿਫਟ ਦੇਈ ਜਾਂਦੇ ਹੈ। ਵਧੀਆ ਐਨਕ ਲਾਈ ਆ ਨਜ਼ਰ ਵਾਲੀ।
ਜੱਫੀ ਪਾ ਲਓ ਨਾ, ਜੱਫੀ ਪਾ ਲਓ। ਆਜੋ ਸਟਾਰਟ।
ਚਲੋ ਵੀ ਮੁੰਡਾ ਪਹੁੰਚ ਗਿਆ ਗਿਫਟ ਲੈਣ ਵਾਸਤੇ
ਮੈਦਾਨ ਦੇ ਵਿੱਚ। ਵਾਹ ਜੀ ਵਾਹ, ਇਹ ਕੀ ਹੈ, ਕੁੜਤਾ ਪਜਾਮਾ ਨਾ? ਵੇਖ ਲਓ ਭਾਜੀ, ਇਹ ਭਲਾ ਕੀ ਚੀਜ਼ ਮੈਨੂੰ ਚੇਤੇ ਆਈ ਵੀ ਮੈਂ ਕਿਹਾ ਵੀ ਉਹ ਨਾ ਕਹਿੰਦੀ ਸੀਗੀ, ਜੀਜੂ ਬੜੇ ਰੰਗਦਾਰ ਕੁੜਤੇ ਪਜਾਮੇ ਪਾਉਂਦੇ, ਸੋਹਣੇ ਲੱਗਦੇ, ਤੁਸੀਂ ਵੀ ਪਾਓ।
ਓ ਵੈਰੀ ਓ ਵੈਰੀ ਵੈਰੀ ਗੁੱਡ।
ਤੇ ਜਵਾਨੇ ਨੇ ਮੈਨੂੰ ਵੀ ਰੰਗਦਾਰ ਫਿਰ ਲਿਆਤਾ ਹੈ। ਕਿੱਦਾਂ ਲੱਗ।
ਇਹ ਸੋਹਣੇ ਲੱਗਦੇ ਆ। ਹੋ ਵੀ ਹੋ ਜਾਓ ਤਿਆਰ। ਹਰਗੁਣ ਤੁਰ ਕੇ ਦੱਸਣ ਡਈ ਇੱਧਰ ਹੈ।
ਤੁਰ ਕੇ ਦੱਸਣ ਡਈ ਇਹ।
ਹਰਗੁਣ ਫੇਰ ਇੱਕ ਵਾਰੀ ਤੁਰ ਕੇ।
ਫੇਰ ਤੁਰ, ਫੇਰ ਤੁਰ, ਫੇਰ ਤੁਰ। ਚੱਲ। ਨਹੀਂ, ਉੱਠ ਕੇ ਹੌਲੀ ਹੌਲੀ ਤੁਰ, ਹੌਲੀ ਹੌਲੀ।
ਕੋਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਹੋਰ ਵਧਾਈਆਂ ਨਾਲੇ ਤੁਹਾਨੂੰ ਹੈ।
ਹਾਂਜੀ।
ਵਧਾਈਆਂ ਨਾਲੇ ਮੈਂ ਕਿਹਾ ਤੁਹਾਨੂੰ।
ਤੁਹਾਨੂੰ ਵਧਾਈਆਂ।
ਠੀਕ ਠਾਕ ਜੀ? ਹੋਰ ਘਰੇ ਠੀਕ ਠਾਕ ਸਭ?
ਹਾਂਜੀ, ਸਭ ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ ਨਾ।
ਮੇਰੇ ਤੋਂ ਤੁਰ ਗਏ।
ਭਾਜੀ ਕਰੀਏ ਮਾੜਾ ਜਿਹਾ ਕੰਮ।
ਚਲੋ ਚਲੋ।
ਉਹ ਲੈ ਪਾਪਾ ਆਈ ਨਹੀਂ ਅਰਗੁਣ, ਪਾਪਾ ਨੂੰ ਤਾਂ ਬਸੀ ਪਾਈ ਨਹੀਂ ਪਾਪਾ ਨੂੰ।
ਹੁਣ ਹੁਣ ਮੁੰਡੇ ਟੌਰ ਚੈੱਕ ਕਰੋ।
ਭਾਜੀ ਉਹ ਤੇਰੀ ਆ ਜਾ, ਆ ਜਾ, ਪਾਪਾ ਬਸੀ ਵਾਲਾ ਆਈ ਧਿਆਨ ਨਾਲ, ਧਿਆਨ।
ਆਇਆ ਵੀ ਦਾਦੀ ਅੰਮਾ। ਹਾਈ ਤੇ ਬਿਠਾ ਦੇ ਇਹਨੂੰ।
ਐਨੀਵਰਸਰੀ ਦੀ ਮੈਨੂੰ ਤਾਂ ਵਧਾਈ ਦੇ। ਚੱਲ ਜਾਓ ਫਿਰ। ਫਿਰ ਐਵੇਂ ਕਰਦਾ, ਮੇਰੀ ਗੱਲ ਸੁਣੋ, ਜੇ ਉਹ ਨਹੀਂ ਤੇ ਫਿਰ ਆਪਾਂ ਕਰ ਲੈਨੇ ਆ।
ਤਾਂ ਹੀ ਤੁਹਾਨੂੰ ਦੇਣ ਡਿਆ ਮੈਂ।
ਭਾਜੀ ਜਿਹੜੀ ਕੀ ਉਹਨੂੰ ਕਹਿੰਦੇ, ਤਿੰਨ ਨੁਕਰੀ ਜਿਹੀ ਹੁੰਦੀ ਜਿਹੜੀ।
ਬੰਦੇ ਤਿੰਨ ਪਹੁੰਚੇ ਕੇਕ ਲੈਣ ਵਾਸਤੇ ਹੈ।
ਨਾਚੋ।
ਨਹੀਂ ਨਹੀਂ ਯਾਰ, ਉਹਨੂੰ ਕੀ ਕਹਿੰਦੇ, ਪੈਟੀ ਪੈਟੀ।
ਪੈਟੀ ਪੈਟੀ ਉਹ ਖਲਾਰਾ ਹੀ ਯਾਰ, ਬੱਚਿਆਂ ਨੇ ਖਲਾਰਾ ਪਾਉਣਾ।
ਪੈਟੀਆਂ ਕਿੱਥੇ ਖਾਧੀਆਂ ਜਾਣੀਆਂ, ਕਿੱਥੇ, ਰਹਿਣ ਦੋ ਸਭ, ਕੇਕ ਲਾਓ ਤੇ ਬਸ।
ਉਹ ਵੀ ਰਹਿੰਦੀ ਭਾਜੀ ਨਹੀਂ ਮੰਨਦੇ। ਲੈ ਪੈਟੀ ਕੇਕ ਲੂਣ ਵਾਲਾ ਕਰਾ ਦੀ, ਨਹੀਂ ਜਿੱਦਾਂ ਤੁਸੀਂ ਕਹਿੰਦੇ।
ਕਾਹਦੀ ਵੇਚਦੇ ਨੇ ਯਾਰ ਸਾਡੀ?
ਵੇਚ ਉਹਨਾਂ ਹਨਾ, ਮੈਂ ਕੇਕ ਤੇ ਐਨੀਵਰਸਰੀ ਤੇ ਨਮਕੀਨ
ਅਸੀਂ ਲੋਕਾਂ ਨੂੰ ਵਿਖਾ ਕੇ ਥੋੜੀ।
ਆਹ ਖਾ ਲਾਇਆ ਭਰਪਰਾ ਜਿਹਾ ਆਵੇ, ਆਹ ਲਾਇਆ ਭਰਪਰਾ ਜਿਹਾ, ਚੰਗਾ ਨਹੀਂ?
ਹੈਂ।
ਤੇ ਫਿੰਗਰਸ ਬੋਲਦੇ ਨੂੰ ਕੀ ਬੋਲਦੇ ਆ? ਕੀ ਬੋਲਦੇ ਨੇ?
ਇੱਥੇ ਵੈਸੇ ਲਿਖਣਾ ਚਾਹੀਦਾ ਇਹਨਾਂ ਨੂੰ ਵੈਸੇ, ਅਗਲਾ ਅਣਜਾਣ ਬੰਦਾ ਆ।
ਨਹੀਂ, ਇਹ ਇਹ ਨਹੀਂ ਉਹ ਇਹ ਉਹ ਨਹੀਂ ਗਿਆ
ਇਹ ਕੀ ਚੀਜ਼ ਹੈ? ਕਾਫੀ ਜੀ ਕਿ ਘੁਮਾਈ ਇਹਨਾਂ ਨੇ ਹਾਵੇ।
ਯਾਰ। ਇਹ ਸਾਡੇ ਜਦੋਂ ਨਾਮ ਡਿਸਪਲੇ ਹੁੰਦਾ ਫਿਰ ਪਤਾ ਲੱਗਦਾ।
ਹਾਂ, ਲਓ ਜੀ, ਲੈ ਲਿਆ ਕੇਕ ਸ਼ੇਕ, ਇਧਰ ਹਿਸਾਬ ਹੋਣ ਡਿਆ। ਚਲੋ ਵੀ ਚੱਲੀਏ ਹੁਣ। ਚਲੋ ਵੀ ਆ ਜਾਓ, ਆ ਜਾਓ ਭਾਜੀ।
ਮੈਂ ਖਵਾਉਣ ਲੱਗਿਆ, ਮੈਨੂੰ ਨਾਲ ਹੀ ਸਮੈਲ ਚੜ ਗਈ, ਮੈਂ ਕਿਹਾ ਮਿਰਚ ਲੱਗੀ ਇਹਨੂੰ।
ਸੱਤ ਵੱਜ ਗਏ, ਸੱਤ ਵਜੇ ਕੇਕ ਲੈ ਕੇ ਆਇਆ ਮੁੰਡਾ ਹੈ।
ਮੈਂ ਕਿਹਾ ਸੀ ਨਾ ਵਿੱਚ ਪਾਓ ਹਲੇ।
ਵਿੱਚ ਪਾ
ਦੋ ਢਾਈ ਵਜੇ ਦੇ ਆਏ ਅਸੀਂ।
ਨਹੀਂ ਤਾਂ ਖਾਧੀ ਜਾਣੀ ਕੌਣ।
ਤੋੜਿਆ ਨਹੀਂ ਪਤਾ ਲੱਗਣਾ ਸਗੋਂ ਤੋੜਿਆ
ਸਮੈਲ ਆਈ ਹੈ।
ਉਹ ਵੈਰੀ ਗੁੱਡ ਹੈ। ਸਾਨੂੰ ਯੈਲੋ ਹੀ ਦਿੰਦੇ ਹਰ ਵਾਰੀ ਕੇਕ।
ਨਹੀਂ। ਆਰਕਾ ਮੈਂ ਸਪੈਸ਼ਲ ਬਣਵਾਇਆ ਥੋੜਾ ਜਿਹਾ, ਹੁੰਦਾ ਤੇ ਹਰ ਵਾਰੀ ਸਪੈਸ਼ਲ ਹੀ ਆ ਫਰੂਟ ਕੇਕ।
ਚਲੋ
ਐਰਕਾ ਮੈਂ ਮੰਮੀ ਉਹ ਤੁਸੀਂ ਕਹਿੰਦੇ ਨੇ ਨਾ, ਉਹ ਬੜੀ ਵਧੀਆ ਲੱਗਦੀ ਆ, ਕੀ ਉਹਨੂੰ ਕਹਿੰਦੇ, ਸਟ੍ਰਾਬੇਰੀ ਜੀ ਕੀ ਜਿਹੜੀ ਪਵਾਈ ਜਿਹੜੀ ਆਪਾਂ ਵਿੱਚ ਯਾਰ। ਆਹੋ ਸਟ੍ਰਾਬੇਰੀ ਆ, ਚੈਰੀ, ਚੈਰੀ ਸੱਚ।
ਆ ਤਾਂ ਨੂੰ ਤਾਂ ਨੂੰ ਅੱਖ 'ਚ ਨਾ ਮਾਰ ਦਿਓ ਕਿ ਸਿੱਧਾ ਚਲਾਉਣਾ ਵਾ।
ਉਹਦਾ ਡ- ਡੱਬੀ ਦੀ ਤੇ ਲਿਆਂਦੀ ਨਹੀਂ, ਕੱਲ ਨੂੰ ਚਲਾਉਣਾ ਆ। ਇੱਕ ਮਿੰਟ ਰੁਕ ਜਾਓ।
ਮੈਨੂੰ ਕਹਾਂ ਮੇਰੇ ਚਲਾਈ।
ਆਪਣੇ ਵੱਲ ਘੁਮਾਉਣਾ ਆ ਚੀਜ਼, ਪਰਾਂ ਨੂੰ ਘੁਮਾਉਣੀ ਆ।
ਇਹਨੂੰ ਐ ਦੋ ਦੋਣਾ, ਠੀਕ ਆ।
ਮੈਂ ਚਲਾਉਂ ਆ, ਫੜ ਫੜ ਉਹਨੇ ਚਿਰ। ਮੰਮੀ ਹੱਥ ਰੱਖ ਲੈ ਨਾਲ ਹੀ, ਚੰਗਾ।
ਕੱਟ ਦੋ ਕੇਕ।
ਕੱਟ ਲੋ ਇੰਨਾ ਟਾਈਮ।
ਅਸਲੀ
ਆਹ ਚੱਲਿਆ।
ਨਾ ਤਾਂ ਉਹਨਾਂ ਦਾ ਯੋਰ ਲਿਆ, ਮੈਂ ਚਲਾਵਾਂ,
ਨਾ ਜੀ ਨਾ ਨਾ,
ਨਹੀਂ ਚੱਲੇ ਯਾਰ, ਨਹੀਂ ਚੱਲਿਆ।
ਦਿਖਾਓ, ਦਿਖਾ ਲਿਆ, ਲਿਆ ਦਿਖਾ।
ਉਹ ਤੇ ਯਾਰ।
ਕੇਕ ਤੇ ਪੈ ਜਾਣਾ ਜੇ ਕੇਕ ਤੇ।
ਨਹੀਂ ਨਹੀਂ, ਇਹ ਦੂਜੇ ਹੀ ਹੈ।
ਨਹੀਂ ਚੱਲਿਆ, ਨਹੀਂ ਉਹ।
ਹੋ ਨਾ ਟਾਈਟ ਬਹੁਤ ਆ।
ਪੁੱਠਾ ਘੁਮਾਉਣਾ ਵਾ।
ਆਹ ਚਲਾਉਣਾ।
ਨਹੀਂ ਨਹੀਂ, ਠੀਕ ਹੈ ਡੈਡੀ, ਉਹ ਦੂਜੇ ਬੰਨੇ ਨਹੀਂ ਘੁਮਾਇਓ।
ਨਹੀਂ, ਇੱਧਰ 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 ਇੱਧਰ। ਨਹੀਂ ਚੱਲੇ।
ਨਹੀਂ, ਬਸ
ਮੈਂ ਵੀ ਡਰ ਗਿਆ ਵੈਸੇ ਤੇ।
ਕੈਮਰਾ
ਓਕੇ ਹੋ ਗਿਆ। ਚਲੋ ਆ ਜਾਓ ਕਿਰਨ ਦੀਦੀ, ਤੁਸੀਂ ਵੀ ਆ ਜਾਓ।
ਚਲੋ।
ਮੈਂ ਤੇ ਆਪਣੇ ਉਹ ਹਟਾਉਣ ਲੱਗੀ ਕਾਗਜ਼ ਜਿਹਾ ਤੇ ਉਹ ਚੇਤਾ ਭੁੱਲ ਗਿਆ ਵੀ
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਲੈ ਮੈਂ ਤੈਨੂੰ ਖਵਾ ਦਿੰਦਾ ਸੰਦੀਪ ਤੈਨੂੰ।
ਆ ਵਾਕਿਆ ਬੜੀਆਂ ਮੁੰਡੇ ਯਾਰ ਵਿੱਚ।
ਇਹ ਤੇ ਆਉਣੇ ਆਉਣੇ ਕਿਉਂਕਿ ਉੱਤੇ ਚਲਾਤਾ ਤੈਂ।
ਇਹਦੇ
ਚਲੋ ਆ ਜਾਓ।
ਨਹੀਂ।
ਉਹਨਾਂ ਨੂੰ ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਮਾੜਾ ਜਿਹਾ
ਮੈਂ ਤੇ ਫੋਨ ਆਈਆਂ ਤੈਨੂੰ।
ਬਸ ਤੁਸੀਂ ਹੁਣ ਖਵਾ ਦਿਓ ਬਸ ਮਾੜਾ ਜਿਹਾ।
ਹੂੰ, ਇਹ ਕਿਹੜਾ ਪਲਟਦਾ ਨਾ, ਥੱਲੇ ਹੁੰਦਾ, ਉਹਦੇ ਉੱਪਰ ਤੱਕ ਥੱਲੇ ਵੜਦਾ।
ਤੁਸੀਂ ਖਵਾ ਦਿਓ। ਅਸੀਂ ਤੁਹਾਨੂੰ ਚਲੋ ਉਧਰ ਵੇਖਿਆ, ਅਸੀਂ ਐਵੇਂ ਇਹਨਾਂ ਦੇ ਮੂੰਹ ਵੱਲ ਵੇਖਣ ਡਏ।
ਮੈਂ ਵਧਾਈਆਂ ਫਿਰ ਤੈਨੂੰ ਫਿਰ ਤੋਂ।
ਧੰਨਵਾਦ।
ਅਰੇ ਆ ਜਾਓ ਇੱਧਰ ਵੀਰ ਨੂੰ ਵਿਚਾਰੇ ਨੇ ਸਟੈਂਡ ਹੀ ਤੋੜਤਾ ਤੇ ਵੀਰ ਨੂੰ ਫੜਨ ਤੇ ਲਾਇਆ।
ਜਿਹੜਾ ਮੈਂ ਕੋਈ
ਕਹਿੰਦਾ ਥੱਕ ਗਈ ਨਹੀਂ ਮਾ, ਮੈਂ ਤਾਂ ਵੱਡੀ ਲੈਣੀ।
ਉਹ ਗਿਫਟ ਬਾਅਦ ਚ ਨਾ, ਗਿਫਟਾਂ ਤਾਂ ਬਾਅਦ ਚ। ਆ ਜਾ, ਆ ਜਾ, ਆ ਜਾ।
ਆ ਲਓ ਜੀ ਸਾਡੇ ਵੱਲੋਂ ਗਿਫਟ।
ਧੰਨਵਾਦ ਜੀ। ਪਰਾਂ ਨੂੰ ਹੋਇਆ ਜੇ, ਕੀ ਗੱਲ ਹੈ? ਉਹਨਾਂ ਨੂੰ ਹੋ ਜਾਣਾ ਮਾਸਾ ਡਰ ਆਉਂਦਾ। ਧੰਨਵਾਦ।
ਉਹਨੂੰ ਵਾੜ ਲਾ ਵਿੱਚ।
ਤੇ
ਉਹ ਆਉਂਦਾ ਨਹੀਂ ਭਲਵਾਨ, ਉਹਦੇ ਲੁਕਿਆ ਹੈ।
ਆ ਗਿਆ।
ਲਿਆਤਾ ਵਾ ਵੀ ਕਾਕਾ ਆਵੇ ਤਾਂ।
ਵਾਲੋ ਨਾਲ ਵਾਲੋ, ਫੜੋ, ਢਿੱਲੇ ਨਹੀਂ ਬਣਾ।
ਆਹੋ, ਇੱਧਰ ਇੱਧਰ ਹੋ ਜਾ। ਇਹ ਉਹਦੇ ਨਾਲ ਬੱਚਾ ਸੁੱਟਦਾ ਨਹੀਂ ਨਾ ਇੱਥੋਂ, ਮਤਲਬ ਜਿਸ ਤਰ੍ਹਾਂ ਜਿੰਨੀ ਕੁ ਲੋੜ ਹੈ ਉਹਦੇ ਘਰੇ ਬਟਨ ਜਿਹਾ ਲੱਗ ਜਾਂਦਾ ਵਿੱਚ। ਇਸ ਤਰ੍ਹਾਂ ਹੀ ਕੋਈ ਬਟਨ ਜਿਹਾ ਲੱਗਦਾ ਮੇਰੇ ਖਿਆਲ ਨਾਲ। ਆਹ ਵੇਖੋ,
ਨਹੀਂ, ਕੋਈ ਚੱਕਰ ਨਹੀਂ।
ਬੱਚਾ ਸੁੱਟਦਾ ਨਹੀਂ ਆ। ਇਹ ਸਾਂਭ ਲਿਓ, ਵਧੀਆ ਵਾ ਸਾਰੇ।
ਆ ਵੇਖੋ ਨਾ, ਇੱਥੇ ਬਾ ਐਵੇਂ ਪਾ ਦੇ।
ਲਓ ਜੀ, ਬਹੁਤ ਬਹੁਤ ਧੰਨਵਾਦ। ਹੱਥ ਰੱਖ ਦੋ ਮਾੜਾ ਜਿਹਾ, ਭਾਰਾ ਬੜਾ ਨਾ। ਚਲੋ ਧੰਨਵਾਦ। ਫੋਟੋ ਕਰ ਦੇ ਯਾਰ। ਓਕੇ।
ਐਵੇਂ ਬੰਦ ਨਹੀਂ ਕਹਿਣਾ। ਆ ਗਿਆ।
ਜਾਓ ਜਾਓ ਜਾਓ।
ਕੱਚ ਦੀ ਨਾ ਪੁੱਤ।
ਬੋਤਲ ਦਾ
ਜਾਨ ਕੇ ਗਿਣ ਜਾਨ ਕੀ।
ਓਕੇ ਓਕੇ, ਚਲੋ ਠੀਕ ਹੈ ਜੀ।
ਹੋ ਗਈ ਫੋਟੋ?
ਨਹੀਂ, ਤੁਸੀਂ ਨਾਲ ਆਉਣਾ ਵਾ ਮਤਲਬ।
ਤੂੰ ਹੀ ਫੜਾ ਦੇ ਇੱਧਰੋਂ।
ਨਹੀਂ ਨਹੀਂ, ਮੈਂ ਤਾਂ ਉਦਾਂ ਹੀ ਕਹਿਣਾ।
ਨਹੀਂ ਨਹੀਂ, ਉਹ ਉਹਦੇ
ਉਹ ਤੂੰ ਹੀ ਫੜਾ ਦੇ, ਇੱਕੋ ਹੀ ਗੱਲ ਆ।
ਕੋਈ ਨਹੀਂ, ਕੋਈ ਨਹੀਂ, ਇਹ ਵੀ ਨਾਲ ਹੀ ਆ, ਕੋਈ ਗੱਲ ਨਹੀਂ, ਕੋਈ ਨਹੀਂ।
ਫੋਟੋ ਤੈਨੂੰ ਮੈਂ
ਚੱਲ ਲੱਖ ਲੱਖ ਵਧਾਈਆਂ, ਮੁਬਾਰਕਾਂ, ਮਹਾਰਾਜ ਵੱਡੀ ਉਮਰ ਕਰੇ।
ਆਪਣਾ ਓਪਨ ਕਰ ਗਿਫਟ ਭਾਈ। ਮੈਂ ਰਾਜੂ ਹੋਣਾ ਵਾਲਾ ਮੈਂ ਓਪਨ ਕਰਦਾ, ਮੈਂ ਰਾਜੂ ਹੋਣਾ ਵਾਲਾ ਕਰਦਾ।
ਉਹ ਲੈ ਆ ਭਾਲੂ ਸਗੋਂ ਉਹ ਨਹੀਂ, ਉਹ ਪਾ ਲੈਣਾ ਸੀ ਭਾਈ ਜਿਹੜਾ ਘਰੇ ਬਣਾ ਕੇ ਰੱਖਿਆ ਇਹਨੇ। ਬਹੁਤ ਪਿਆਰਾ ਹੈ, ਬਹੁਤ ਸੋਹਣਾ। ਇਹਦੇ ਵਿੱਚ ਆਪਾਂ ਫੋਟੋ ਵੀ ਲਾ ਸਕਦੇ ਹਾਂ।
ਪਤਾ ਨਹੀਂ ਮਾਰ ਲੱਖ ਲੱਖ ਮੁਬਾਰਕ।
ਲੈ ਕਰਤੀ ਬੰਦ ਲਾਈਟ।
ਮੈਂ ਕਿਹਾ ਹੋਰ ਕਰਤੀ ਗਈ।
ਕਰਤੀ ਲਾਈਟ ਬੰਦ।
ਮੈਂ ਵੀ ਕਿੱਦਾਂ ਕਰੀਏ, ਕੇਕ ਇੱਥੇ ਕੱਟ ਲਈਏ? ਵੈਰੀ ਗੁੱਡ ਬੱਲੇ, ਤਾੜੀ ਮਾਰੋ ਤਾੜੀ ਸਾਰੇ ਜਣੇ ਯਾਰ, ਰੁਕਣੀਆਂ ਨਹੀਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸ਼ਗਨ ਵਿਹਾਰ ਕੀਤਾ ਥੋੜਾ ਜਿਹਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਕੇਕ ਸ਼ੇਕ ਵੀ ਕੱਟ ਲਿਆ, ਇੰਜੋਇਮੈਂਟ ਕਰ ਲਿਆ ਤੇ ਹੁਣ ਰੋਟੀ ਖਾਣ ਜਾਣਾ ਬਾਹਰ ਹਨਾ। ਅਵਲ ਤੇ ਕਹਿੰਦਾ ਬਾਹਰ ਜਾਣਾ ਵੈਸੇ, ਤੇ ਉੱਧਰ ਡੀਜੇ ਚੱਲਣ ਡਿਆ ਘਰੇ ਤੇ ਆਪਾਂ ਥੋੜਾ ਜਿਹਾ ਬਾਹਰ ਆਏ ਹਾਂ। ਤੇ ਘਰੇ ਡੀਜੇ ਚੱਲਣ ਡਿਆ, ਥੋੜਾ ਥੋੜਾ ਘੁੰਮ ਫਿਰ ਆਉਂਦੇ ਹਾਂ ਬਾਹਰ। ਲਓ ਜੀ, ਅਸੀਂ ਰੋਟੀ ਖਾਣ ਵਾਸਤੇ ਆ ਗਏ ਹਾਂ। ਪਹਿਲਾਂ ਪੌੜੀਆਂ ਤੇ ਲੱਗੇ ਚੜਨ, ਲਿਫਟ ਹੈਗੀ, ਲਿਫਟ 'ਚ ਜਾ ਰਹੇ ਫਸਟ ਫਲੋਰ ਤੇ। ਧਿਆਨ ਨਾਲ, ਧਿਆਨ ਨਾਲ, ਉੱਤਰ ਉੱਤਰ।
ਇਹਨੇ ਆਪੇ ਚੱਲ ਜਾਣਾ ਹੀ।
ਚਲੋ ਪਹੁੰਚ ਗਏ ਆਪਾਂ। ਉਹ ਇੱਧਰ ਇੱਧਰ ਆ ਕਾਕੇ, ਆ ਜਾ। ਚਲੋ ਚਲੋ, ਉਹਨੇ ਆ ਜਾਣਾ। ਚਲੋ ਤੁਸੀਂ ਤੁਸੀਂ ਚਲੋ ਅੰਦਰ। ਆ ਵੱਡੇ ਤੇ ਬੈਠੇ ਹੈਗੇ ਦਸ ਪੰਦਰਾਂ ਜਣੇ ਹੈਗੇ, ਦਸ ਬਾਰਾਂ ਜਣੇ। ਲਓ ਜੀ, ਬੈਠੋ ਬੈਠੋ ਵੀ ਬੈਠੋ, ਆ ਜਾਓ, ਬੈਠੋ ਭਾਈ।
ਉਹ ਭਰਾਵਾ ਯਾਰ ਰੋਈ ਜਾਂਦੀ, ਕਹਿੰਦੀ ਮੇਰਾ ਦਾਦਾ ਪਤਾ ਨੀ ਕਿੱਥੇ ਚਲ ਗਿਆ।
ਲੈ ਵੀ।
ਭਰਾਵਾ ਥੱਲੇ ਰੋਈ ਜਾਂਦੀ ਵੀ ਦਾਦੇ ਨੇ ਨੀ ਮੈਨੂੰ ਫੜਿਆ ਉੱਤੇ।
ਆਹ ਰਵਾਜ ਆਉਣ ਡਈ।
ਹਾਂ, ਰੋਣ ਡਈ ਸੀਗੀ। ਇੱਧਰ ਆ ਜਾ।
ਬਹਿ ਗਏ ਵੀ ਸਾਰੇ, ਆਪਾਂ ਵੀ ਬਹਿ ਗਏ ਆ, ਰੋਟੀ ਪਾਣੀ ਛਕੀ ਹੈ।
ਉਧਰ ਸਾਈਡ ਜਾਵਾਂ ਫਿਰ। ਯਾਰ ਤੁਸੀਂ ਸਾਰੇ ਕਪਲ ਕਪਲ ਉਧਰ ਬਹਿ ਗਏ ਤੇ।
ਚਲੋ ਫਿਰ ਵਧਾਈਆਂ ਫੇਰ ਇੱਕ ਵਾਰੀ ਆਪਾਂ।
ਮੇਰੀ ਗੱਲ ਸੁਣ, ਮੈਂ ਰਾਜੂ ਭਾਈ ਨੇ ਜਿੱਦਾਂ ਚਿੱਟਾ ਕੁੜਤਾ ਪਜਾਮਾ ਪਾਇਆ ਵਾ।
ਜੀ ਤੁਸੀਂ ਆਰਡਰ ਕਰਨਾ ਕੋ ਵੱਖਰਾ ਹੈਂ?
ਪਹਿਲੇ ਸੰਦੀਪ ਨੂੰ ਪਤਾ ਹੀ।
ਤਿੰਨ ਚਾਰ ਜਾਣੇ ਤਿੰਨ ਕੁ ਚੀਜ਼ਾਂ ਇਕੱਠੀਆਂ ਸਿਲੈਕਟ ਕਰ ਲਓ ਨਾ ਸਾਰੇ ਜਾਣੇ, ਸਮਝ ਗਏ ਨਾ ਮੇਰੀ ਗੱਲ?
ਮੰਮੀ ਹੋਰਾਂ ਦੀਆਂ ਮਸ਼ਰੂਮ।
ਚਲੋ ਬਾਕੀ ਜੋ ਇਹ ਖਾਣਗੇ ਅਸੀਂ ਵੀ ਖਾ ਲਾਂਗੇ ਨਾਲ। ਲਓ ਜੀ ਪਿਆਰਿਓ, ਆਪਣਾ ਲੱਸੀ ਦਾ ਗਲਾਸ ਆ ਗਿਆ, ਇੱਥੇ ਰੱਖੋ। ਹਰਗੁਣ ਤਾਂ ਲੈਣ ਦੇ ਪੂਰੇ ਨਜ਼ਾਰੇ।
ਹੋਰ ਰੋਟੀ ਪਾਣੀ ਛਕ ਲਿਆ ਸੀ, ਜਾ ਰਹੇ ਹੁਣ ਵਾਪਸ। ਚਲੀਏ, ਚਲੋ
ਤੂੰ ਫੇਰ ਆ ਗਿਆ ਓਏ।
ਚੱਲੀਏ ਹੁਣ ਫੇਰ ਥੱਲੇ।
ਰੱਬ ਵੀ।
ਆਉਣਾ ਹੀ ਆ ਜਾ ਆਉਣਾ ਤੇ।
ਨਹੀਂ ਨਹੀਂ, ਚਾਰ ਜਣੇ ਹੀ ਆ ਬਸ।
ਚਲੋ ਠੀਕ ਆ ਫਿਰ। ਮਿਊਜ਼ਿਕ ਵੀ ਲੱਗਾ ਉੱਤੇ।
ਉਦੋਂ ਇੱਕ ਵਾਰ ਫਸ ਗਈਆਂ ਸੀ ਮੈਂ ਤੇ ਸੰਦੀਪ। ਹਜ਼ੂਰ ਸਾਹਿਬ ਵੀ ਫਸ ਗਈਆਂ ਸੀ ਮੈਂ ਤੇ ਸੰਦੀਪ।
ਕਿਸੇ ਵੇਲੇ ਕਿਸੇ ਵੇਲੇ ਹੋ ਜਾਂਦਾ ਜਦੋਂ ਟਾਈਮ ਮਾੜਾ ਹੋਵੇ ਬੰਦੇ ਦਾ, ਉਹ ਰੁਕਦੀਆਂ ਨਹੀਂ ਵੈਸੇ। ਟਾਈਮ ਹੋ ਗਿਆ ਸਾਢੇ ਦਸ ਦਾ। ਚਲੋ ਮਿਲਦੇ ਹਾਂ ਸਵੇਰੇ morning time. Bye, good night.